ਹੈ ਨਾ? ਇਸ ਕਰਕੇ ਆਮ ਭਾਰਤੀ ਨਾਗਰਿਕ ਹੋਣ ਦੇ ਨਾਤੇ ਮੈਂ ਨਿੱਜੀ ਤੌਰ ਤੇ ਆਪਣਾ ਫਰਜ਼ ਸਮਝਦਾ ਤੇ ਹਰ ਇੱਕ ਭਾਰਤੀ ਨੂੰ ਸਮਝਣਾ ਚਾਹੀਦਾ, ਜਿਹੜਾ ਸਵਾ ਕਰੋੜ ਸਵਾ ਸੌ ਕਰੋੜ ਭਾਰਤੀ ਭਾਰਤ 'ਚ ਨਿਰਵਾਹ ਕਰ ਰਿਹਾ, ਵੀ ਜਦੋਂ ਸਾਡੇ ਭਾਰਤ ਦੀ ਆਰਮੀ ਨੂੰ ਕਿਸੇ ਪ੍ਰਕਾਰ ਵੀ ਜ਼ਰੂਰਤ ਪੈਂਦੀ ਹੈ, ਚਾਹੇ ਉਹ ਖੂਨਦਾਨ ਕੈਂਪਾਂ ਰਾਹੀਂ ਹੋਵੇ, ਚਾਹੇ ਉਹ ਹਸਪੀਟਲਾਂ ਰਾਹੀਂ ਹੋਵੇ, ਚਾਹੇ ਉਹ ਉੱਥੇ ਨੇੜੇ ਬੰਕਰਾਂ ਦੀ ਸੇਵਾ ਹੋਵੇ, ਹੋਰ ਕੁਝ ਹੋਵੇ, ਜਿਹੜੀ ਸਿਵਲੀਅਨ ਸੇਵਾ ਕਰ ਸਕਦਾ ਤਨ ਮਨ ਧਨ ਨਾਲ, ਠੀਕ ਹੈ, ਰੁਪਈਏ ਰੁਪਈਏ ਨਾਲ ਜਿਵੇਂ ਦੀ ਸੇਵਾ ਕੀਤੀ ਜਾ ਸਕਦੀ ਹੈ ਭਾਰਤ ਦੀ ਸਰਕਾਰ ਦੀ, ਭਾਰਤ ਦੀ ਆਰਮੀ ਦੀ, ਉਹ ਸਾਰੇ ਭਾਰਤੀਆਂ ਨੂੰ ਹੁਣ ਕਰਨੀ ਚਾਹੀਦੀ ਹੈ। ਤੇ ਇਹ ਜਿਹੜਾ ਸਾਨੂੰ ਕੈਂਸਰ ਰੂਪੀ ਪਾਕਿਸਤਾਨ ਰੋਜ਼ ਅੱਤਵਾਦ ਗਿਫਟ ਕਰ ਰਿਹਾ ਸੀ, ਹੁਣ ਇਹਦਾ ਇੱਕ ਪਾਸਾ ਕਰ ਦੇਣਾ ਚਾਹੀਦਾ। ਹੁਣ ਕਾਰਗਿਲ ਦੇ ਯੁੱਧ ਤਰ੍ਹਾਂ ਇਹਨੂੰ ਅੱਧ 'ਚ ਨਹੀਂ ਛੱਡਣਾ ਚਾਹੀਦਾ। ਇਹਦੀ ਸਮਾਪਤੀ ਕਰਕੇ ਤੁਰੰਤ ਇਹਨੂੰ ਅਫਗਾਨਿਸਤਾਨ ਤੱਕ ਸਫਾਇਆ ਕਰਕੇ ਨਿਬੇੜਨਾ ਚਾਹੀਦਾ। ਤੇ ਸਾਡੇ ਜਿਹੜੇ ਮੇਨ, ਜਿਹੜੀ ਦਿਲ ਦੀ ਇੱਕ ਹਿੰਦੁਸਤਾਨੀ ਦੀ ਭਾਵਨਾ ਹੈ, ਜਿਹੜੇ ਸਾਡੇ ਮੇਨ ਧਾਰਮਿਕ ਸਥਲ ਉੱਧਰ ਨੇ, ਜਿਵੇਂ ਕਰਤਾਰਪੁਰ ਸਾਹਿਬ ਹੈ, ਨਨਕਾਣਾ ਸਾਹਿਬ ਹੈ ਤੇ ਸਾਡਾ ਹਿੰਗਲਾਜ ਮਾਤਾ ਦਾ ਮੰਦਿਰ ਹੈ, ਕਟਾਸ ਰਾਜ ਮੰਦਿਰ ਹੈ, ਘੱਟੋ ਘੱਟ ਉਹ ਜਿਹੜੇ ਸਾਡੇ ਸਨਾਤਨੀਆਂ ਦੇ, ਸਿੱਖ ਭਾਈਚਾਰੇ ਦੇ ਧਾਰਮਿਕ ਸਥਾਨ ਨੇ ਚਾਰ ਪੰਜ, ਉਹ ਜ਼ਰੂਰ ਹਾਸਲ ਕਰਕੇ ਭਾਰਤ ਦੇ ਵਿੱਚ ਮਿਲਾਉਣੇ ਚਾਹੀਦੇ ਨੇ, ਤਾਂ ਜੋ ਕਦੀ ਵੀ ਦੁਬਾਰਾ ਭਵਿੱਖ ਦੇ ਵਿੱਚ ਸਾਨੂੰ ਵੀਜ਼ਾ ਲੈ ਕੇ ਆਪਣੇ ਈਸਟ ਦੇ ਦਰਸ਼ਨ ਕਰਨ ਨਾ ਜਾਣਾ ਪਏ।